Bjp ਵੱਲੋਂ ਅ, akali dal ਦੇ ਨੇਤਾ ਜੋ ਸਿਕੰਦਰ ਸਿੰਘ ਮਲੂਕਾ, ਉਹਨਾਂ ਦੀ ਨੂੰਹ ਨੂੰ ਬਠਿੰਡਾ ਲੋਕ ਸਭਾ ਸੀਟ ਤੋਂ ਉਮੀਦਵਾਰ ਬਣਾਇਆ। ਸਾਡੇ ਨਾਲ ਨੇ ਪਰਮਪਾਲ ਕੌਰ ਸਿੱਧੂ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਮੈਡਮ ਪਰਮਪਾਲ ਕੌਰ ਸਿੱਧੂ ਨੇ, ਅ, ਮੈਡਮ, bjp ਵੱਲੋਂ ਉਮੀਦਵਾਰ ਦੇ ਤੌਰ ਤੇ ਐਲਾਨਿਆ ਤੁਹਾਨੂੰ, ਤੇ ਤੁਸੀਂ ਕੀ ਕਹਿਣਾ ਚਾਹੋਗੇ? ਪਹਿਲਾਂ ਤਾਂ ਮਹਿਲਾ ਹੋਣ ਦੇ ਨਾਤੇ ਜੋ ਪੰਜਾਬ ਦੇ ਵਿੱਚ ਸੀਟ ਐਲਾਨੀ ਗਈ ਹੈ ਤੁਹਾਨੂੰ, ਉਸ ਤੇ ਕੀ
ਦੇਖੋ, ਪੰਜਾਬ bjp ਨੇ ਅੱਜ ਵੀ ਦੋ ਸੀਟਾਂ ਮਹਿਲਾਵਾਂ ਨੂੰ ਦਿੱਤੀਆਂ, ਇਸ ਤੋਂ ਪਹਿਲਾਂ ਵੀ ਦੇ ਚੁੱਕੇ ਨੇ ਪਟਿਆਲਾ ਦੀ ਸੀਟ। ਸੋ ਮਹਿਲਾਵਾਂ ਨੂੰ ਅੱਗੇ ਲੈ ਕੇ ਆਉਣਾ ਚਾਹੁੰਦੇ ਨੇ ਤੇ ਉਸੇ ਕੜੀ ਦੇ ਵਿੱਚ ਇਹ ਸੀਟ ਮਿਲੀ ਹੈ ਜੀ।
ਚੁਣੌਤੀ ਕੀ ਲੱਗਦੀ ਹੈ, ਕੀ ਕੁਝ ਏਜੰਡੇ ਅੱਗੇ ਲੈ ਕੇ ਜਾਓਗੇ? ਇੱਕ ਪਾਸੇ ਹਰਸਿਮਰਤ ਕੌਰ ਬਾਦਲ, ਗੁਰਮੀਤ ਸਿੰਘ,
ਵਿਕਾਸ ਦਾ ਏਜੰਡਾ ਜੀ, ਲਾਅ ਐਂਡ ਆਰਡਰ the agenda, unemployment ਦੂਰ ਕਰਨ ਦਾ ਏਜੰਡਾ, ਸਾਰੇ ਮਤਲਬ ਓਵਰਆਲ ਜਿਹਨੂੰ ਕਹਿੰਦੇ ਆ ਕਿ ਸਭ ਨੂੰ ਇਨਕਲੂਡ ਕਰਕੇ ਤੇ ਸਸਟੇਨੇਬਲ ਡਿਵੈਲਪਮੈਂਟ ਕਰਾਂਗੇ, ਜਿਹਦੇ ਨਾਲ ਐਨਵਾਇਰਮੈਂਟ ਵੀ ਖਰਾਬ ਨਾ ਹੋਵੇ ਤੇ ਹਰ ਵਰਗ ਇਨਕਲੂਡਡ ਹੋਵੇ।
ਤੁਸੀਂ ਪ੍ਰਸ਼ਾਸਨਿਕ ਅਧਿਕਾਰੀ ਰਹੇ, ਉਸ ਤੋਂ ਬਾਅਦ ਰਾਜਨੀਤੀ ਦਾ ਸਫ਼ਰ ਹੈ ਨਾ, ਕਿੰਨਾ ਕੁ ਔਖਾ ਹੋਊਗਾ, ਕਿੰਨਾ ਕੁ ਡਿਫਰੈਂਟ ਹੋਊਗਾ, ਕਿਉਂਕਿ ਜੋ ਲੀਡਰ ਮੈਦਾਨ ਦੇ ਵਿੱਚ ਹੋਣਗੇ ਉਹ ਪੁਰਾਣੇ ਲੀਡਰ ਨੇ, ਹਾਲਾਂਕਿ ਤੁਹਾਡੇ ਫਾਦਰ ਇਨ ਲੋ ਵੀ ਪੁਰਾਣੇ ਲੀਡਰ ਨੇ, ਉਹਨਾਂ ਦਾ ਹੱਥ ਤੁਹਾਡੇ ਤੇ ਰਹੇਗਾ, ਉਹਨਾਂ ਦਾ ਸਾਥ ਲੈ ਕੇ, ਸਪੋਰਟ ਲੈ ਕੇ ਅੱਗੇ ਵਧੋਗੇ, ਤੇ ਲੇਕਿਨ ਚੁਣੌਤੀ ਕੀ ਕੁਝ ਮੰਨਦੇ ਹੋ ਜਿਹੜੇ ਪੁਰਾਣੇ ਲੀਡਰਾਂ ਨੂੰ?
ਕਿਸੇ ਉਮੀਦਵਾਰ ਤੋਂ ਤਾਂ ਮੈਨੂੰ ਕੋਈ ਚੁਣੌਤੀ ਨਹੀਂ ਹੈਗੀ, ਨਾ ਹੀ ਕੋਈ ਜਿਹਨੂੰ ਕਹਿੰਦੇ ਆ ਕਿ ਪਬਲਿਕ ਸਰਵਿਸ ਦੇ ਵਿੱਚ ਤੇ ਲੀਡਰਸ਼ਿਪ ਦੇ ਵਿੱਚ ਕੋਈ ਫਰਕ ਹੁੰਦਾ। ਦੋਨਾਂ ਨੇ ਪਬਲਿਕ ਸਰਵਿਸ ਕਰਨੀ ਹੈ। ਮੈਨੂੰ ਨਾ ਮੁਸ਼ਕਲ ਲੱਗ ਰਿਹਾ, ਨਾ ਡਿਫਰੈਂਟ ਲੱਗ ਰਿਹਾ। ਮੈਨੂੰ ਪੂਰੀ ਉਮੀਦ ਹੈ ਕਿ ਮੈਂ ਜਿੱਤੂੰਗੀ,
ਫਾਦਰ ਇਨ ਲੋ ਹੱਕ ਦੇ ਵਿੱਚ ਸਪੋਰਟ ਕਰਨਗੇ ਪ੍ਰਚਾਰ?
ਉਹ ਪੂਰੀ ਉਮੀਦ ਹੈ ਜੀ।
ਤਾਂ ਇਹ ਪਰਮਪਾਲ ਕੌਰ ਸਿੱਧੂ ਨੇ ਜੋ bjp ਦੇ ਉਮੀਦਵਾਰ ਬਠਿੰਡਾ ਲੋਕ ਸਭਾ ਸੀਟ ਤੋਂ ਹੈ, ਜੋ ਕਹਿ ਰਹੇ ਉਹਨਾਂ ਦੇ ਫਾਦਰ ਇਨ ਲੋ ਯਾਨੀ ਕਿ ਸਿਕੰਦਰ ਸਿੰਘ ਮਲੂਕਾ ਵੀ ਉਹਨਾਂ ਦੇ ਹੱਕ ਦੇ ਵਿੱਚ ਉਮੀਦ ਹੈ ਆਉਣ ਵਾਲੇ ਸਮੇਂ ਦੇ ਵਿੱਚ ਪ੍ਰਚਾਰ ਕਰਦੇ ਹੋਏ ਦਿਖਾਈ ਦੇਣਗੇ। Punjab Tak, ਕੁਨਾਲ ਬਾਂਸਲ, ਬਠਿੰਡਾ।